ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦੇ ਇਸ Aitwaar ਦੀ ਸ਼ੁਰੂਆਤ ਤੁਹਾਡੀ ਬਹੁਤ ਸੋਹਣੀ ਹੋਵੇ। ਤੁਸੀਂ ਬਹੁਤ ਸਾਰੇ ਸੁਨੇਹੇ ਭੇਜਦੇ ਹੋ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਪਰ ਸਾਰੇ ਸੁਨੇਹੇ ਪੜ੍ਹ ਕੇ ਜਵਾਬ ਨਹੀਂ ਦਿੱਤੇ ਜਾਂਦੇ, ਉਹਦੇ ਲਈ ਤੁਸੀਂ ਮਾਫ ਕਰਿਓ, ਕਿਉਂਕਿ ਹਰ ਇੱਕ ਨੂੰ ਹੁੰਦਾ ਕਿ ਜੋ ਚੀਜ਼ ਅਸੀਂ ਲਿਖ ਕੇ ਭੇਜ ਰਹੇ ਹਾਂ ਉਹਦਾ ਜਵਾਬ ਤੁਸੀਂ ਜ਼ਰੂਰ ਦਿਓ, ਪਰ ਸਮਾਂ ਸੱਚੀ ਬਹੁਤ ਘੱਟ ਹੁੰਦਾ। ਤੇ ਦੂਜਾ, ਜਿਵੇਂ ਪਿਛਲੀ ਵਾਰ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਇੱਕ ਲੱਖ ਸਬਸਕ੍ਰਾਈਬਰ ਪੂਰੇ ਕਰ ਲਏ ਨੇ, ਤੇ ਉਹਦੇ ਲਈ ਤੁਹਾਡਾ ਇੱਕ ਵਾਰ ਫਿਰ ਤੋਂ ਬਹੁਤ ਧੰਨਵਾਦ। ਤੇ ਉਮੀਦ ਹੈ ਕਿ ਤੁਸੀਂ ਇੱਦਾਂ ਹੀ ਜੁੜੇ ਰਹੋਗੇ ਤੇ ਤੁਸੀਂ ਜਦੋਂ ਵੀ ਇਹ ਵੀਡੀਓ ਦੇਖਦੇ ਹੋ ਜਾਂ ਤੁਹਾਨੂੰ ਲੱਗਦਾ ਹੈ ਕਿ ਕਿਸੇ ਹੋਰ ਨਾਲ ਅਸੀਂ ਇਹਨੂੰ ਸਾਂਝੀ ਕਰੀਏ, ਤਾਂ ਇਹਨੂੰ ਸ਼ੇਅਰ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ, ਕਿਉਂਕਿ ਸਾਡੇ ਲਈ ਇੱਕ ਫੀਡਬੈਕ ਤਰ੍ਹਾਂ ਹੁੰਦਾ ਹੈ ਕਿ ਅਸੀਂ ਸੋਹਣਾ ਕੰਮ ਕਰ ਰਹੇ ਹਾਂ। ਤੇ ਅੱਜ ਜਿਹੜਾ ਮੈਂ ਵਿਸ਼ਾ ਸੋਚਿਆ, ਉਹ ਮੈਂ ਪਿਛਲੇ ਕੁਝ ਕੁ ਦਿਨਾਂ ਦੌਰਾਨ ਬੜੇ ਸਾਰੇ ਇੱਦਾਂ ਦੇ ਲੋਕਾਂ ਨੂੰ ਮਿਲੀ ਜਿਹੜੇ ਕੁਦਰਤ ਨਾਲ ਜੁੜੇ ਹੋਏ ਨੇ ਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਕੁਦਰਤ ਦੇ ਨੇੜੇ ਹੋ ਜਾਂਦੇ ਹੋ ਜਾਂ ਸਾਦਗੀ ਦੇ ਨੇੜੇ ਹੋ ਜਾਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਆ। ਤੇ ਮੈਂ ਅੱਜ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਹੀ ਇਹ ਵਿਸ਼ਾ ਸੋਚਿਆ ਕਿ ਅਸੀਂ ਸਾਰੇ ਖੁਸ਼ ਕਿਉਂ ਨਹੀਂ ਦਿਸਦੇ, ਅਸੀਂ ਸਾਰੇ ਓਨਾ ਖੁੱਲ੍ਹ ਕੇ ਹੱਸਦੇ ਕਿਉਂ ਨਹੀਂ ਜਿੰਨਾ ਕਿ ਸਾਡੀ ਰੂਹ ਨੂੰ, ਸਾਡੇ ਮਨ ਨੂੰ ਮਹਿਸੂਸ ਹੋਣਾ ਚਾਹੀਦਾ। ਮੈਂ ਨਾ ਬੜੀ ਵਾਰੀ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਲਿਖਦੀ ਹੁੰਦੀ ਹਾਂ, ਜਿਵੇਂ ਅਕਸਰ ਤੁਹਾਨੂੰ ਕਹਿਣੀ ਵੀ ਆ ਕਿ ਤੁਸੀਂ ਜਿੰਨਾ ਹੀ ਦੁਨੀਆਂਦਾਰੀ 'ਚ ਉਲਝਦੇ ਜਾਂਦੇ ਹੋ, ਤੁਸੀਂ ਓਨੇ ਹੀ ਜ਼ਿਆਦਾ ਦੁੱਖ ਨੇ ਜਿਹੜੇ ਆਪਣੇ ਆਲੇ ਦੁਆਲੇ ਸਹੇੜ ਲੈਂਦੇ ਹੋ। ਤੇ ਜਦੋਂ ਮੈਂ ਇੱਦਾਂ ਦੀਆਂ ਚੀਜ਼ਾਂ ਲਿਖਦੀ ਹੁੰਦੀ ਹਾਂ ਕਿ ਤੁਸੀਂ ਦੁਨੀਆਂਦਾਰੀ ਜਿੰਨੀ ਛੇਤੀ ਹੋ ਸਕੇ ਉਹ ਘਟਾ ਦਿਓ, ਮਤਲਬ ਦੁਨੀਆਂਦਾਰੀ ਦੇ ਜਿੰਨੇ ਮਸਲੇ ਹੁੰਦੇ ਆ, ਬਹੁਤ ਵਾਰ ਮੈਂ ਇਹਨਾਂ 'ਤੇ ਗੱਲ ਕੀਤੀ ਆ ਕਿ ਕੋਈ ਕੀ ਬੋਲਦਾ, ਕੀ ਕਹਿੰਦਾ, ਕੀ ਸੋਚਦਾ, ਤੁਹਾਡੇ ਬਾਰੇ ਕੀ ਗੱਲ ਕਹਿੰਦਾ ਜਾਂ ਕੋਈ ਕੀ ਕਰਦਾ, ਇਹ ਤੁਹਾਡੇ ਸੋਚਣ ਦਾ ਪਾਰਟ ਨਹੀਂ ਹੈਗਾ। ਤਾਂ ਬਹੁਤ ਸਾਰੇ ਲੋਕ ਕਹਿੰਦੇ ਹੁੰਦੇ ਕਿ ਇੱਦਾਂ ਕਿਵੇਂ ਹੋ ਸਕਦਾ, ਐਵੇਂ ਤਾਂ ਪੋਸੀਬਲ ਹੀ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ। ਤੇ ਉਹਨਾਂ ਨੂੰ ਇਹੀ ਲੱਗਦਾ ਹੁੰਦਾ ਕਿ ਇਹ ਸਭ ਕੁਝ ਛੱਡਿਆ ਨਹੀਂ ਜਾ ਸਕਦਾ। ਪਰ ਮੈਨੂੰ ਲੱਗਦਾ ਹੁੰਦਾ ਕਿ ਤੁਸੀਂ ਜੇ ਚਾਹੋ ਤਾਂ ਤੁਸੀਂ ਕੁਛ ਵੀ ਛੱਡ ਸਕਦੇ ਹੋ ਜ਼ਿੰਦਗੀ ਦੇ ਵਿੱਚ, ਤੁਹਾਡਾ ਮਨ ਆਪਣਾ ਇੰਨਾ ਸਟਰੋਂਗ ਹੋਣਾ ਚਾਹੀਦਾ। ਤੇ ਅੱਜ ਆਪਾਂ ਇਸੇ ਚੀਜ਼ 'ਤੇ ਗੱਲਬਾਤ ਕਰਾਂਗੇ ਕਿ ਆਪਣੇ ਹਾਸਿਆਂ ਨੂੰ ਅਸੀਂ ਕਿਵੇਂ ਬਰਕਰਾਰ ਰੱਖੀਏ। ਬਹੁਤ ਸਾਰੇ ਲੋਕ ਮੈਨੂੰ ਕਹਿ ਦਿੰਦੇ ਆ ਕਿ ਤੁਸੀਂ ਉਦਾਸ ਦਿਖਦੇ ਹੋ, ਤੇ ਪਹਿਲਾਂ ਤਾਂ ਮੇਰਾ ਜੀਅ ਕਰਦਾ ਕਿ ਅੱਜ ਮੈਂ ਇਹੀ ਗੱਲ ਕਰਾਂ ਕਿ ਬਹੁਤ ਸਾਰੇ ਲੋਕ ਉਦਾਸ ਨਹੀਂ, ਸੰਜੀਦਾ ਦਿਸਦੇ ਹੁੰਦੇ ਨੇ, ਤੇ ਸੰਜੀਦਾ ਦਿਸਣ ਤੇ ਉਦਾਸ ਦਿਸਣ 'ਚ ਬਹੁਤ ਫਰਕ ਹੁੰਦਾ। ਜਿਹੜਾ ਬੰਦਾ ਸੰਜੀਦਾ ਏ ਉਹ ਹਰ ਚੀਜ਼ ਨੂੰ ਬਹੁਤ ਜ਼ਿਆਦਾ ਨੇੜਿਓਂ ਤੇ ਭਾਵੁਕਤਾ ਨਾਲ ਵੇਖਦਾ ਤੇ ਉਹਨੂੰ ਲੱਗਦਾ ਵੀ ਹੁੰਦਾ ਹੈ ਕਿ ਮੈਂ ਮਤਲਬ ਸੰਜੀਦਾ ਬੰਦੇ ਦਾ ਇੱਕ ਸੁਭਾਅ ਹੁੰਦਾ ਕਿ ਜਿੱਥੇ ਮੇਰੀ ਜ਼ਰੂਰਤ ਨਹੀਂ ਉੱਥੇ ਮੈਂ ਨਾ ਬੋਲਾਂ, ਜਿੱਥੇ ਮੇਰੇ ਤੋਂ ਸਲਾਹ ਮੰਗੀ ਨਹੀਂ ਗਈ ਉੱਥੇ ਮੈਂ ਸਲਾਹ ਨਾ ਦੇਵਾਂ, ਤੇ ਜਿਹੜਾ ਮੈਂ ਕੰਮ ਕਰਦਾ ਉਹਨੂੰ ਮੈਂ ਬਹੁਤ ਪਰਫੈਕਸ਼ਨ ਨਾਲ ਕਰਾਂ, ਜਾਂ ਜਿੱਥੇ ਮੈਂ ਜਿਵੇਂ ਦੇ ਜਾ ਕੇ ਲੋਕਾਂ 'ਚ ਬੈਠਦਾ ਮੈਂ ਉਵੇਂ ਦੀ ਗੱਲ ਕਰਾਂ। ਪਰ ਜਿਹੜੇ ਉਦਾਸ ਲੋਕ ਹੁੰਦੇ ਨੇ ਉਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਉਹ ਤਾਂ ਵੱਖਰੇ ਹੀ ਢੰਗ ਦੇ ਹੁੰਦੇ ਨੇ, ਉਹਨਾਂ ਨੂੰ ਤਾਂ ਡਿਪਰੈਸ ਵੀ ਕਹਿ ਲੈਂਦੇ ਹੋ ਤੁਸੀਂ ਵੀ ਉਹ ਤਾਂ ਡਿਪਰੈਸ਼ਨ 'ਚ ਹੁੰਦੇ ਨੇ। ਮੈਂ ਉਦਾਸ ਨਹੀਂ ਹਾਂ, ਮੈਂ ਬਹੁਤ ਜ਼ਿਆਦਾ ਸੰਜੀਦਾ ਹਾਂ ਆਪਣੀ ਜ਼ਿੰਦਗੀ 'ਚ। ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਹੱਸਦੀ ਨਹੀਂ ਹੈਗੀ, ਇਹਦਾ ਮਤਲਬ ਇਹ ਵੀ ਨਹੀਂ ਮੈਂ ਜ਼ਿੰਦਗੀ ਨੂੰ ਮਾਣਦੀ ਨਹੀਂ। ਮੈਂ ਤਾਂ ਜਦੋਂ ਵੀ ਕੁਛ ਲਿਖਦੀ ਹਾਂ ਮੈਂ ਇਹੀ ਲਿਖਦੀ ਹਾਂ ਕਿ ਜ਼ਿੰਦਗੀ ਨੂੰ ਮਾਣਨਾ ਚਾਹੀਦਾ, ਇਸ ਜ਼ਿੰਦਗੀ ਨੂੰ ਜਿੰਨੀ ਤੁਹਾਨੂੰ ਮਿਲੀ ਆ ਭਰਪੂਰ ਤਰੀਕੇ ਨਾਲ ਜਿਉਣਾ ਚਾਹੀਦਾ, ਆਪਣੇ ਉਹ ਸਾਰੇ ਚਾਅ ਪੂਰੇ ਕਰਨੇ ਚਾਹੀਦੇ ਨੇ ਜੋ ਤੁਹਾਨੂੰ ਚੰਗੇ ਲੱਗਦੇ ਨੇ। ਹੁਣ ਗੱਲ ਆਪਾਂ ਹਾਸਿਆਂ ਦੀ ਕਰਦੇ ਹਾਂ। ਇੱਕ ਕਵਿਤਾ ਹੈ ਕਿ ਸਭ ਤੋਂ ਖਤਰਨਾਕ ਹੁੰਦਾ ਸੁਪਨਿਆਂ ਦਾ ਮਰ ਜਾਣਾ। ਮੈਨੂੰ ਲੱਗਦਾ ਹੁੰਦਾ ਕਿ ਸੁਪਨਿਆਂ ਦੇ ਮਰ ਜਾਣ ਤੋਂ ਵੀ ਖਤਰਨਾਕ ਹੁੰਦਾ ਤੁਹਾਡੇ ਹਾਸਿਆਂ ਦਾ ਮਰ ਜਾਣਾ। ਅੱਜ ਕੱਲ੍ਹ ਅਸੀਂ ਹੱਸਦੇ ਕਿਉਂ ਨਹੀਂ ਹੈਗੇ? ਸਾਨੂੰ ਜਦੋਂ ਵੀ ਕੋਈ ਬੰਦਾ ਮਿਲਦਾ ਉਹ ਦੋ ਕੁ ਮਿੰਟ ਬੜੀ ਸੋਹਣੀ ਗੱਲਬਾਤ ਕਰੂਗਾ, ਬੜਾ ਹੱਸ ਕੇ ਗੱਲ ਕਰੂਗਾ। ਤੁਸੀਂ ਉਹਨੂੰ ਪੁੱਛੋਗੇ ਕਿ ਤੂੰ ਕਿਵੇਂ ਆ, ਤਾਂ ਉਹ ਕਹੂਗਾ ਮੈਂ ਠੀਕ ਆ, ਮੈਂ ਬਹੁਤ ਵਧੀਆ। ਕੰਮਕਾਰ ਬਾਰੇ ਪੁੱਛੋਗੇ ਤਾਂ ਕਹੇਗਾ ਬਹੁਤ ਸੋਹਣਾ ਚੱਲਦਾ। ਪਰ ਜਿਵੇਂ ਹੀ ਤੁਸੀਂ ਉਸ ਬੰਦੇ ਨਾਲ ਅੱਧਾ ਘੰਟਾ ਬੈਠਦੇ ਹੋ, ਉਹ ਹੌਲੀ ਹੌਲੀ ਆਪਣੀਆਂ ਇਹੋ ਜਿਹੀਆਂ ਗੰਢਾਂ ਖੋਲ੍ਹਦਾ, ਆਪਣੀਆਂ ਇਹੋ ਜਿਹੀਆਂ ਪੰਡਾਂ ਖੋਲ੍ਹ ਕੇ ਤੁਹਾਡੇ ਅੱਗੇ ਰੱਖ ਦਿੰਦਾ ਕਿ ਤੁਹਾਨੂੰ ਲੱਗਣ ਲੱਗ ਜਾਂਦਾ ਯਾਰ ਦੁਨੀਆ ਦੇ ਵਿੱਚ ਤਾਂ ਦੁੱਖ ਹੀ ਬੜਾ, ਲੋਕ ਦੁਖੀ ਹੀ ਬੜੇ ਨੇ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇੰਨੀ ਕਮਾਈ ਹੋਣ ਦੇ ਬਾਵਜੂਦ, ਕੰਮਾਂ ਕਾਰਾਂ ਦੇ ਵਿੱਚ ਸਫਲ ਹੋਣ ਦੇ ਬਾਵਜੂਦ ਵੀ, ਸੋਹਣੀਆਂ ਔਲਾਦਾਂ ਹੋਣ ਦੇ ਬਾਵਜੂਦ ਵੀ, ਸੋਹਣੇ ਘਰ-ਬਾਰ ਜਾਇਦਾਦ ਹੋਣ ਦੇ ਬਾਵਜੂਦ ਖੁਸ਼ੀ ਨਹੀਂ ਹੈਗੀ। ਹਰ ਬੰਦਾ ਜਿਵੇਂ ਹੀ ਤੁਸੀਂ ਉਹਦੇ ਨਾਲ ਕੋਈ ਘੰਟਾ ਜਾਂ ਇੱਕ ਦਿਨ ਲੰਘਾਓਗੇ, ਉਹ ਤੁਹਾਨੂੰ ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਦੱਸੇਗਾ ਕਿ ਤੁਹਾਨੂੰ ਲੱਗਦਾ ਕਿ ਫਿਰ ਖੁਸ਼ੀ ਹੈ ਕਿਸ ਚੀਜ਼ 'ਚ। ਬਹੁਤ ਸਾਰੇ ਲੋਕ ਕਹਿੰਦੇ ਨੇ ਜੀ ਖੁਸ਼ੀ ਲਈ ਪੈਸਾ ਬਹੁਤ ਜ਼ਰੂਰੀ ਆ, ਪਰ ਜਦੋਂ ਤੁਸੀਂ ਇਹੋ ਜਿਹੇ ਲੋਕਾਂ ਨੂੰ ਦੇਖੋਗੇ ਕਿ ਜਿਨ੍ਹਾਂ ਦੇ ਕੱਚੇ ਘਰ ਹੁੰਦੇ ਨੇ, ਜਿਹੜੇ ਦਿਨ 'ਚ ਜਿੰਨਾ ਕੁ ਕਮਾਉਂਦੇ ਨੇ ਓਨਾ ਕੁ ਖਾ ਲੈਂਦੇ ਨੇ, ਜਾਂ ਫਿਰ ਜਿਨ੍ਹਾਂ ਕੋਲੇ ਬਹੁਤ ਕੁਛ ਪਾਉਣ ਲਈ ਨਹੀਂ ਹੁੰਦਾ ਕਿ ਮਹਿੰਗੇ ਕੱਪੜੇ ਨਹੀਂ ਹੁੰਦੇ, ਜਾਂ ਉਹਨਾਂ ਕੋਲੇ ਜ਼ਿੰਦਗੀ 'ਚ ਇਹੋ ਜਿਹਾ ਕੁਛ ਨਹੀਂ ਹੁੰਦਾ ਕਿ ਉਹ ਕਿਤੇ ਛੁੱਟੀਆਂ ਕੱਟਣ ਜਾ ਰਹੇ ਨੇ ਜਾਂ ਉਹ ਆਪਣੀ ਕਿਸੇ ਇੱਛਾ ਦੇ ਉੱਤੇ ਬਹੁਤ ਸਾਰਾ ਖਰਚਾ ਕਰ ਰਹੇ ਨੇ, ਜਦੋਂ ਤੁਸੀਂ ਉਹਨਾਂ ਲੋਕਾਂ ਨੂੰ ਮਿਲਦੇ ਹੋ ਤਾਂ ਤੁਹਾਨੂੰ ਉਹ ਵੀ ਆਪਣੇ ਜਿੰਨੇ ਕੁ ਖੁਸ਼ ਲੱਗਦੇ ਆ। ਫਿਰ ਮੈਨੂੰ ਲੱਗਦਾ ਹੁੰਦਾ ਕਿ ਪੈਸਾ ਹੈ ਨਾ ਜਿਹੜਾ, ਉਹ ਤੁਹਾਡੀ ਖੁਸ਼ੀ ਦਾ ਪੈਰਾਮੀਟਰ ਨਹੀਂ ਹੋ ਸਕਦਾ। ਹਾਂ, ਪੈਸਾ ਤੁਹਾਨੂੰ ਇੱਕ ਚੰਗੀ ਜ਼ਿੰਦਗੀ ਦਿੰਦਾ। ਚੰਗੀ ਜ਼ਿੰਦਗੀ ਕੀ ਹੁੰਦੀ ਆ? ਕਿ ਤੁਸੀਂ ਸੋਹਣਾ ਖਾ ਸਕਦੇ ਹੋ, ਸੋਹਣਾ ਪਾ ਸਕਦੇ ਹੋ ਅਤੇ ਸੋਹਣੇ ਘਰ 'ਚ ਰਹਿ ਸਕਦੇ ਹੋ, ਸੋਹਣੀਆਂ ਚੀਜ਼ਾਂ ਨੇ ਜਿਹੜੀਆਂ ਉਹ ਖਰੀਦ ਸਕਦੇ ਹੋ, ਤੁਸੀਂ ਮਹਿੰਗੀਆਂ ਗੱਡੀਆਂ ਅਫੋਰਡ ਕਰ ਸਕਦੇ ਹੋ। ਪਰ ਜਿਹੜਾ ਪੈਸਾ, ਉਹਦਾ ਖੁਸ਼ੀ ਨਾਲ ਕੋਈ ਰਾਬਤਾ ਨਹੀਂ ਹੈਗਾ। ਕਈ ਇਹੋ ਜਿਹੇ ਲੋਕ ਵੀ ਨੇ ਜਿਹੜੇ ਦਸ ਹਜ਼ਾਰ ਦੀ ਨੌਕਰੀ 'ਚ ਵੀ ਖੁਸ਼ ਨੇ। ਅਤੇ ਰੀਸੈਂਟ ਮੈਂ ਕਿਸੇ ਬੰਦੇ ਦੇ ਮੂੰਹੋਂ ਇਹੋ ਜਿਹੀ ਵੀ ਇੱਕ ਗੱਲ ਸੁਣੀ, ਉਹ ਕਹਿੰਦਾ ਵੀ ਕਿਸੇ ਬੰਦੇ ਕੋਲੇ ਅੱਸੀ ਨੱਬੇ ਕਰੋੜ ਦੀ ਜਾਇਦਾਦ ਸੀਗੀ ਅਤੇ ਉਹਨੂੰ ਕਿਸੇ ਕਾਰੋਬਾਰ ਦੇ ਵਿੱਚ ਅੱਠ ਦਸ ਕਰੋੜ ਦਾ ਘਾਟਾ ਪਿਆ, ਉਹਨੇ ਆਪਣੇ ਆਪ ਨੂੰ ਖਤਮ ਕਰ ਲਿਆ। ਹੁਣ ਅੱਸੀ ਨੱਬੇ ਕਰੋੜ ਦੀ ਜਾਇਦਾਦ ਕਿੰਨੇ ਕੁ ਲੋਕਾਂ ਕੋਲ ਹੁੰਦੀ ਆ? ਮੇਰੇ ਸਮੇਤ ਤਕਰੀਬਨ ਲੱਖਾਂ ਲੋਕਾਂ ਦੀ ਇਹ ਇੱਕ ਸੁਪਨਾ ਹੀ ਹੋਣਾ ਲੱਖਾਂ ਲੋਕਾਂ ਦਾ ਕਿ ਸਾਡੇ ਕੋਲ ਇੰਨੇ ਕਰੋੜਾਂ ਦੀ ਜਾਇਦਾਦ ਹੋਵੇ। ਪਰ ਜੇ ਤੁਸੀਂ ਕਹੋ ਕਿ ਇੰਨੇ ਕਰੋੜਾਂ ਦੀ ਜਾਇਦਾਦ ਵੀ ਤੁਹਾਡੀ ਖੁਸ਼ੀ ਦੀ ਗਰੰਟੀ ਹੈ, ਤਾਂ ਨਹੀਂ ਹੈਗੀ। ਇਸ ਇੱਕ ਉਦਾਹਰਨ ਤੋਂ ਦੇਖੋ ਕਿ ਉਸ ਬੰਦੇ ਤੋਂ ਅੱਠ ਦਸ ਲੱਖ ਰੁਪਏ ਦਾ, ਅੱਠ ਦਸ ਕਰੋੜ ਦਾ ਲੋਸ ਸਹਿ ਨਹੀਂ ਹੋਇਆ, ਜਦ ਕਿ ਉਹਦੇ ਕੋਲ ਇੰਨਾ ਜ਼ਿਆਦਾ ਪੈਸਾ ਸੀਗਾ, ਉਹਦੇ ਕੋਲ ਇੱਕ ਭਰਿਆ ਪੂਰਾ ਪਰਿਵਾਰ ਸੀ, ਉਹਦੇ 'ਚ ਉਹਦੇ ਮਾਪੇ ਸੀ, ਉਹਦੇ ਬੱਚੇ ਸੀ, ਉਹਦੀ ਘਰ ਵਾਲੀ ਸੀਗੀ। ਅਤੇ ਜੇ ਪੈਸਾ ਕਿਸੇ ਬੰਦੇ ਨੂੰ ਖੁਸ਼ੀ ਦੇ ਸਕਦਾ, ਤਾਂ ਮੈਨੂੰ ਲੱਗਦਾ ਕਿ ਉਸ ਬੰਦੇ ਨੂੰ ਤਾਂ ਫਿਰ ਵੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸੀ ਕਿ ਚੱਲ ਕੋਈ ਗੱਲ ਨਹੀਂ, ਤੂੰ ਇੰਨਾ ਪੈਸਾ ਦਿੱਤਾ, ਜੇ ਉਹਦੇ 'ਚੋਂ ਥੋੜ੍ਹਾ ਜਿਹਾ ਚਲਿਆ ਗਿਆ ਤਾਂ ਮੇਰੇ ਕੋਲੇ ਕੋਈ ਅੱਸੀ ਕਰੋੜ ਰੁਪਈਆ ਜ਼ਿੰਦਗੀ ਨੂੰ ਸੋਹਣੀ ਬਣਾਉਣ ਲਈ ਥੋੜ੍ਹਾ ਹੁੰਦਾ। ਬੜੇ ਇਹੋ ਜਿਹੇ ਲੋਕ ਨੇ ਜਿਹੜੇ ਦਸ ਹਜ਼ਾਰ ਤਨਖਾਹ ਦੇ ਵਿੱਚ ਵੀ ਖੁਸ਼ ਰਹਿੰਦੇ ਨੇ। ਤਾਂ ਮੈਨੂੰ ਤਾਂ ਜਿੰਨੇ ਮੈਂ ਲੋਕਾਂ ਨੂੰ ਮਿਲਦੀ ਹਾਂ, ਜਿੰਨਾ ਕੁਛ ਮੈਂ ਜ਼ਿੰਦਗੀ ਦੇ ਨੇੜੇ ਹੋ ਕੇ ਜਾਣਦੀ ਪਈ ਹਾਂ, ਮੈਨੂੰ ਇਹੀ ਲੱਗਦਾ ਕਿ ਜਿਹੜਾ ਹਾਸਾ ਹੁੰਦਾ, ਜਿਹੜੀ ਖੁਸ਼ੀ ਹੁੰਦੀ ਆ, ਉਹ ਤਾਂ ਤੁਹਾਡੇ ਆਪਣੇ ਮਨ ਦੀ ਆ। ਤੁਸੀਂ ਦੇਖਿਆ ਹੋਊਗਾ ਕਿ ਦੁਨੀਆ 'ਤੇ ਨਾ ਵੱਖਰੇ ਵੱਖਰੇ ਤਰ੍ਹਾਂ ਦੇ ਲੋਕ ਹੁੰਦੇ ਨੇ। ਕਈ ਲੋਕ ਤਾਂ ਇੱਦਾਂ ਦੇ ਹੁੰਦੇ ਆ ਕਿ ਜੇ ਉਹਨਾਂ ਨਾਲ ਬਹੁਤ ਕੁਛ ਵੀ ਜ਼ਿੰਦਗੀ ਦੇ ਵਿੱਚ ਵਾਪਰ ਜਾਵੇ, ਉਹਨਾਂ ਦਾ ਕੋਈ ਰਿਸ਼ਤਾ ਵੀ ਗੁਆਚ ਜਾਵੇ, ਉਹਨਾਂ ਦਾ ਕੋਈ ਕਾਰੋਬਾਰ ਦਾ ਲੋਸ ਵੀ ਹੋ ਜਾਵੇ, ਜਾਂ ਬਹੁਤ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਵੀ ਆਈਆਂ ਹੋਣ, ਉਹ ਤਾਂ ਵੀ ਹੱਸਦੇ ਰਹਿੰਦੇ ਨੇ। ਉਹ ਤਾਂ ਵੀ ਕਹਿਣਗੇ ਵੀ ਕੋਈ ਗੱਲ ਨਹੀਂ, ਲੋਕਾਂ ਦੇ ਨਾਲ ਹੀ ਆ, ਝੱਲ ਲਾਂਗੇ। ਤੁਸੀਂ ਉਹਨਾਂ ਨੂੰ ਹਰ ਵਕਤ ਦੂਜਿਆਂ ਨੂੰ ਮੋਟੀਵੇਟ ਕਰਦੇ ਦੇਖੋਗੇ। ਉਹ ਤੁਹਾਨੂੰ ਕਹਿਣਗੇ ਕਿ ਨਹੀਂ, ਮੈਨੂੰ ਕੁਦਰਤ ਨੇ ਇੰਨਾ ਕੁਛ ਦਿੱਤਾ। ਉਹ ਆਪਣੀਆਂ ਨਿਆਮਤਾਂ ਤੁਹਾਡੇ ਅੱਗੇ ਰੱਖਦੇ ਜਾਣਗੇ ਕਿ ਲੈ ਮੈਨੂੰ ਤਾਂ ਸੋਹਣੇ ਬੱਚੇ ਦਿੱਤੇ ਨੇ, ਮੈਨੂੰ ਤਾਂ ਸੋਹਣਾ ਘਰ ਦਿੱਤਾ, ਉਹਨੇ ਤਾਂ ਮੈਨੂੰ ਤੰਦਰੁਸਤ ਸਰੀਰ ਦਿੱਤਾ ਹੈ। ਅਤੇ ਦੂਜੇ ਪਾਸੇ ਇਹੋ ਜਿਹੇ ਲੋਕ ਵੀ ਹੁੰਦੇ ਆ ਵੀ ਜਿਨ੍ਹਾਂ ਕੋਲੇ ਸਭ ਕੁਛ ਹੁੰਦਾ, ਫਿਰ ਵੀ ਉਹਨਾਂ ਦੀ ਨਿਗਾਹ ਜਿਹੜੀ ਉਹ ਉਸੇ ਇੱਕ ਕਮੀ 'ਤੇ ਪਈ ਰਹਿੰਦੀ ਆ। ਜੇ ਉਹਨਾਂ ਕੋਲੇ ਪੈਸਾ ਘੱਟ ਆ, ਉਹ ਉਸੇ ਚੀਜ਼ ਨੂੰ ਗਿਣਾਉਂਦੇ ਰਹਿੰਦੇ ਆ। ਜੇ ਉਹਨਾਂ ਕੋਲੇ ਸਿਹਤ ਨਹੀਂ, ਉਹ ਉਸੇ ਚੀਜ਼ ਨੂੰ ਗਿਣਾਉਂਦੇ ਰਹਿਣਗੇ। ਜੇ ਉਹਨਾਂ ਕੋਲੇ ਸਭ ਕੁਛ ਆ, ਉਹਨਾਂ ਦੇ ਨਿਆਣੇ ਉਹਨਾਂ ਦੇ ਕਹਿਣੇ 'ਚ ਨਹੀਂ, ਉਹ ਉਸੇ ਚੀਜ਼ ਬਾਰੇ ਗੱਲ ਕਰਦੇ ਰਹਿੰਦੇ ਨੇ। ਜਿਵੇਂ ਜਾਂ ਸਾਨੂੰ ਜਿਵੇਂ ਆਦਤ ਹੁੰਦੀ ਆ ਕਿ ਅਸੀਂ ਸਭ ਕੁਛ ਹੁੰਦਾ ਸਾਡੇ ਕੋਲੇ ਅਤੇ ਅਸੀਂ ਆਪਣੇ ਪਤੀ ਪਤਨੀ ਦੇ ਰਿਲੇਸ਼ਨਸ 'ਤੇ ਹੀ ਗੱਲ ਕਰਦੇ ਰਹਿੰਦੇ ਹਾਂ ਕਿ ਉਹਨੇ ਮੈਨੂੰ ਸੁੱਖ ਨਹੀਂ ਦਿੱਤਾ, ਉਹਨੇ ਮੈਨੂੰ ਸੁਖੀ ਨਹੀਂ ਰੱਖਿਆ।
ਮੈਨੂੰ ਲੱਗਦਾ ਹੁੰਦਾ ਕਿ ਇੱਥੋਂ ਐਵੇਂ ਬੰਦਾ ਨਾ ਇਹੀ ਸੋਚਦਾ ਕਿ ਯਾਰ ਖੁਸ਼ੀ ਦਾ ਨਾ ਤਾਂ ਮਟੀਰੀਅਲ ਨਾਲ ਕੋਈ ਲੈਣਾ ਦੇਣਾ, ਖੁਸ਼ੀ ਦਾ ਨਾ ਰਿਸ਼ਤਿਆਂ ਨਾਲ ਕੋਈ ਲੈਣਾ ਦੇਣਾ, ਨਾ ਹੀ ਖੁਸ਼ੀ ਦਾ ਕਿਸੇ ਬਹੁਤ ਮਹਿੰਗੇ ਘਰ, ਬਹੁਤ ਪੈਸਿਆਂ ਨਾਲ ਲੈਣਾ ਦੇਣਾ। ਖੁਸ਼ੀ ਤਾਂ ਬੰਦੇ ਦੇ ਅੰਦਰ ਹੈ। ਮੈਨੂੰ ਤਾਂ ਹੁਣ ਐਵੇਂ ਲੱਗਣ ਲੱਗ ਗਿਆ ਕਿ ਜਿਹੜੇ ਲੋਕ ਨਾ ਦੁਨੀਆਂਦਾਰੀ ਬਹੁਤੀ ਜ਼ਿਆਦਾ ਨਹੀਂ ਵੇਖਦੇ, ਜਿਹੜੇ ਥੋੜ੍ਹੇ ਜਿਹੇ ਮੂਰਖ ਜਿਹੇ ਬਣ ਕੇ ਰਹਿੰਦੇ ਨੇ, ਉਹ ਲੋਕ ਜ਼ਿਆਦਾ ਖੁਸ਼ ਨੇ। ਤੇ ਸੱਚੀ ਮੈਂ ਹਰ ਵਾਰ ਕਹਿੰਦੀ ਹਾਂ ਕਿ ਇਹ ਜ਼ਿੰਦਗੀ ਇੱਕ ਵਾਰ ਮਿਲੀ ਆ, ਇਹਨੂੰ ਜਿਉਂ ਕੇ ਵੇਖੋ। ਤੁਸੀਂ ਹਰ ਵਕਤ ਮੁਰਝਾਏ ਰਹਿੰਦੇ ਹੋ, ਤੇਰ੍ਹਾਂ ਤੇਰ੍ਹਾਂ ਚੌਦਾਂ ਚੌਦਾਂ ਸਾਲ ਦੇ ਨਿਆਣੇ ਕਹਿਣਗੇ ਜ਼ਿੰਦਗੀ ਦੇ ਵਿੱਚ ਕੁਛ ਨਹੀਂ। ਮੈਨੂੰ ਲੱਗਦਾ ਕਿ ਤੇਰ੍ਹਾਂ ਚੌਦਾਂ ਸਾਲ ਦੇ ਨਿਆਣੇ ਦੀ ਜ਼ਿੰਦਗੀ 'ਚ ਕੀ ਹੋ ਸਕਦਾ। ਅੱਜ ਕੱਲ੍ਹ ਜਿੰਨੇ ਯੰਗ ਮੁੰਡੇ ਕੁੜੀਆਂ ਨੇ ਉਹ ਇੰਨੇ ਉਦਾਸ ਨੇ, ਉਹਨਾਂ ਦੇ ਚਿਹਰਿਆਂ 'ਤੇ ਹਾਸਾ ਨਹੀਂ ਹੈਗਾ। ਲੋਕੀ ਸਾਡੀ ਵਰਗੀ ਉਮਰ ਦੇ ਨੇ ਜਿਹੜੇ, ਮੈਨੂੰ ਐਂ ਲੱਗਦਾ ਹੁੰਦਾ ਜਿਵੇਂ ਉਹ ਬਸ ਦੁਨੀਆ ਤੋਂ ਜਾਣਾ ਹੀ ਉਡੀਕ ਰਹੇ ਨੇ। ਉਹਨਾਂ ਨੂੰ ਲੱਗਦਾ ਹੁੰਦਾ ਵੀ ਕੁਛ ਨਹੀਂ ਹੈਗਾ, ਕੀ ਆ ਦੁਨੀਆ 'ਤੇ। ਜਦ ਕਿ ਤੁਸੀਂ ਸਾਡੀਆਂ ਪਿਛਲੀਆਂ ਪੀੜ੍ਹੀਆਂ ਨੂੰ ਦੇਖੋ ਕਿ ਜਿਹੜੇ ਸਾਰਾ ਦਿਨ ਮਿਹਨਤ ਕਰਦੇ ਸੀਗੇ, ਜਿਨ੍ਹਾਂ ਕੋਲ ਚੱਜ ਦਾ ਪਾਉਣ ਨੂੰ ਨਹੀਂ ਸੀ, ਕਿਤੇ ਜਾਣ ਨੂੰ ਨਹੀਂ ਸੀ, ਉਹ ਵਿਚਾਰੇ ਸਾਲ 'ਚ ਛਮਾਹੀ 'ਚ ਕੋਈ ਇੱਕ ਅੱਧਾ ਮੇਲਾ ਵੇਖਦੇ ਸੀ, ਇੱਕ ਅੱਧੀ ਵਾਰੀ ਸ਼ਹਿਰ ਦਾ ਮੂੰਹ ਵੇਖਦੇ ਸੀ, ਅਤੇ ਉਹ ਲੋਕ ਕਿੰਨੇ ਖੁਸ਼ ਸੀਗੇ, ਕਿਉਂਕਿ ਉਹਨਾਂ ਨੇ ਜ਼ਿੰਦਗੀ ਦੀ ਉਸ ਫੇਕ ਇੱਕ ਉਸ ਇਮੇਜ ਨੂੰ ਨਾ ਇੰਨੀ ਨੇੜਿਓਂ ਨਹੀਂ ਸੀ ਵੇਖਿਆ ਜਿਹਨੂੰ ਤੁਸੀਂ ਫੋਨ 'ਚ ਹਰ ਰੋਜ਼ ਬੈਠ ਕੇ ਦੇਖ ਰਹੇ ਹੋ ਕਿ ਬਾਹਰ ਲੋਕ ਇੰਨੇ ਖੁਸ਼ ਨੇ ਜੀ, ਲੋਕੀ ਕਰੋੜਾਂ ਰੁਪਏ ਕਮਾ ਰਹੇ ਨੇ ਜੀ, ਲੋਕੀ ਕਰੋੜਾਂ ਦੀਆਂ ਗੱਡੀਆਂ 'ਚ ਘੁੰਮ ਰਹੇ ਨੇ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਉਸ ਖਾਲੀ ਅੱਧੇ ਖਾਲੀ ਗਲਾਸ ਨੂੰ ਦੇਖਦੇ ਰਹੋਗੇ ਨਾ ਕਿ ਇਹ ਕਿਉਂ ਨਹੀਂ ਭਰ ਜਾਂਦਾ, ਫਿਰ ਮੈਨੂੰ ਲੱਗਦਾ ਕਿ ਤੁਹਾਨੂੰ ਜਿਹੜਾ ਅੱਧਾ ਭਰਿਆ ਹੈ ਨਾ ਉਹਦਾ ਲੁਤਫ ਵੀ ਨਹੀਂ ਆਊਗਾ। ਆਪਣੀ ਇਸ ਜ਼ਿੰਦਗੀ ਨੂੰ ਸੋਹਣਾ ਸੋਚਣ 'ਤੇ, ਸੋਹਣਾ ਬੋਲਣ 'ਤੇ, ਸੋਹਣਾ ਉਲੀਕਣ 'ਤੇ, ਸੋਹਣਾ ਕਮਾਉਣ 'ਤੇ, ਸੋਹਣਾ ਪਾਉਣ 'ਤੇ ਅਤੇ ਸੋਹਣਾ ਖਾਣ 'ਤੇ ਲਾਓ। ਆਪਣੇ ਨਿਆਣਿਆਂ ਨਾਲ, ਆਪਣੇ ਮਾਪਿਆਂ ਨਾਲ ਸੋਹਣਾ ਸਮਾਂ ਕੱਢਣ 'ਤੇ ਲਾਓ। ਮੈਂ ਹੈਰਾਨ ਆ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਮੈਨੂੰ ਲੱਗਦਾ ਹੁੰਦਾ, ਮੈਂ ਅੱਗੇ ਵੀ ਕਹਿੰਦੀ ਹੁੰਦੀ ਕਿ ਮੈਨੂੰ ਲੱਗਦਾ ਹੁੰਦਾ ਲਾਸ਼ਾਂ ਹੀ ਤੁਰੀਆਂ ਫਿਰਦੀਆਂ ਨੇ, ਕਿ ਮਾਪੇ ਨਿਆਣਿਆਂ ਦੇ ਕਮਰੇ 'ਚ ਉਹਨਾਂ ਦੀ ਇਜਾਜ਼ਤ ਨਾਲ ਜਾਂਦੇ ਨੇ ਅਤੇ ਮਾਪਿਆਂ ਦੇ ਕਮਰਿਆਂ ਦੇ ਵਿੱਚ ਨਿਆਣੇ ਉਹਨਾਂ ਦੀਆਂ ਇਜਾਜ਼ਤਾਂ ਨਾਲ ਜਾਂਦੇ ਨੇ। ਉਹੋ ਜਿਹੇ ਪਰਿਵਾਰਾਂ ਦੇ ਵਿੱਚ ਮੈਂ ਦੇਖਿਆ ਕਿ ਕੋਈ ਰੌਣਕ ਨਹੀਂ ਹੁੰਦੀ, ਕੋਈ ਵੀ ਜੀਅ ਖੁਸ਼ ਨਹੀਂ ਹੁੰਦਾ। ਉਹ ਸਾਰਾ ਦਿਨ ਆਪਣੀ ਆਪਣੀ ਇੱਕ ਜਿਹਨੂੰ ਉਹ ਪ੍ਰਾਈਵੇਸੀ ਕਹਿ ਦਿੰਦੇ ਨੇ, ਉਹ ਦੁਨੀਆ ਬਣਾ ਕੇ ਤੁਰੇ ਫਿਰਦੇ ਨੇ। ਤੁਸੀਂ ਜੇ ਜ਼ਿੰਦਗੀ 'ਚ ਖੁਸ਼ ਰਹਿਣਾ, ਮਾੜਾ ਸੁਣਨਾ ਅਤੇ ਮਾੜਾ ਬੋਲਣਾ, ਮਾੜਾ ਵੇਖਣਾ, ਸਭ ਕੁਛ ਬੰਦ ਕਰ ਦਿਓ। ਜਿਹੜੇ ਲੋਕ ਤੁਹਾਨੂੰ ਬਹੁਤ ਜ਼ਿਆਦਾ ਅਜੀਜ਼ ਨੇ, ਉਹਨਾਂ 'ਚ ਕਈ ਵਾਰੀ ਸਾਨੂੰ ਰਿਸ਼ਤਾ ਥੋੜ੍ਹਾ ਜਿਹਾ ਝੁੱਕ ਕੇ ਵੀ ਨਿਭਾਉਣਾ ਪੈਂਦਾ। ਉੱਥੇ ਥੋੜ੍ਹੇ ਜਿਹੇ ਨਿਭ ਕੇ ਆਪਣੇ ਰਿਸ਼ਤਿਆਂ ਨੂੰ ਬਰਕਰਾਰ ਰੱਖੋ ਤਾਂ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਵੀ ਤਕਲੀਫ ਆਵੇ ਤਾਂ ਤੁਸੀਂ ਥੋੜ੍ਹਾ ਜਿਹਾ ਉਹਨਾਂ 'ਤੇ ਡਿਪੈਂਡੈਂਟ ਹੋ ਸਕੋ, ਉਹਨਾਂ ਨਾਲ ਸਾਂਝਾ ਕਰ ਸਕੋ ਅਤੇ ਆਪਣੇ ਅੰਦਰ ਇੰਨੀਆਂ ਗੰਢਾਂ ਨੂੰ ਨਾ ਰੱਖੋ।
ਤੇ ਤੁਸੀਂ ਬਹੁਤ ਖੁਸ਼ ਰਹੋ। ਮੈਂ ਬੜੀ ਵਾਰ ਦੇਖਦੀ ਹਾਂ ਕਿ ਆਪਾਂ ਕਿਸੇ ਨੂੰ ਮਿਲਦੇ ਹਾਂ ਨਾ, ਲੋਕ ਇੱਦਾਂ ਹੱਸਣਗੇ ਵੀ ਜਿਵੇਂ ਬਸ ਹਾਸੇ 'ਤੇ ਟੈਕਸ ਲੱਗਦਾ ਹੁੰਦਾ ਵੀ ਇੰਨਾ ਕੀ ਹੱਸਣਾ ਜੀ, ਮਾੜਾ ਜਿਹਾ ਹੀ ਮੂੰਹ ਖੋਲ੍ਹਣਾ। ਤੁਸੀਂ ਪਾਰਕ ਦੇ ਵਿੱਚ ਜਾਂਦੇ ਹੋ, ਤੁਸੀਂ ਯੋਗਾ ਕਰਨ ਜਾਂਦੇ ਹੋ, ਉੱਥੇ ਤੁਹਾਨੂੰ ਹਾਸੇ ਦੀ ਵੀ ਇੱਕ ਐਕਸਰਸਾਈਜ਼ ਹੈ ਕਿ ਜੇ ਤੁਸੀਂ ਜ਼ੋਰ ਨਾਲ ਹੱਸੋਗੇ, ਫਿਰ ਤੁਸੀਂ ਜ਼ੋਰ ਨਾਲ ਤਾੜੀ ਮਾਰੋਗੇ ਤਾਂ ਤੁਹਾਡਾ ਖੂਨ ਦਾ ਜਿਹੜਾ ਸਰਕਲ ਆ ਉਹ ਵੱਧਦਾ ਏ। ਆਪਾਂ ਛੋਟੇ ਨਿਆਣੇ ਨੂੰ ਖਾਣ ਤੋਂ ਬਾਅਦ ਐਕਸਰਸਾਈਜ਼ ਹੀ ਕਰਾਉਂਦੇ ਹਾਂ, ਉਹਦਾ ਮੋਢਾ ਥਾਪੜਦੇ ਹਾਂ, ਜਾਂ ਜਦੋਂ ਬੱਚਾ ਰੋਂਦਾ ਤਾਂ ਡਾਕਟਰ ਕਹਿੰਦੇ ਨੇ ਜੀ ਬਹੁਤ ਵਧੀਆ, ਇਹਦੇ ਲੰਗਸ ਨੇ ਜਿਹੜੇ ਉਹਨਾਂ 'ਚ ਫੁੱਲ ਆਕਸੀਜਨ ਜਾਊਗੀ। ਇੱਦਾਂ ਹੀ ਜਦੋਂ ਤੁਸੀਂ ਹੱਸਦੇ ਹੋ ਤਾਂ ਕਿੰਨੀ ਤੁਹਾਡੇ ਸਰੀਰ ਦੀ ਇੱਕ ਐਕਸਰਸਾਈਜ਼ ਹੁੰਦੀ ਆ। ਅਤੇ ਉਹ ਕਰਨ ਲਈ ਅਸੀਂ ਕੋਈ ਯੋਗ, ਜਿਹੜਾ ਯੋਗਾ ਸੈਂਟਰ ਆ ਉਹ ਤਾਂ ਜੁਆਇਨ ਕਰ ਲੈਂਦੇ ਹਾਂ, ਪਰ ਰਿਸ਼ਤੇਦਾਰ ਨੂੰ ਮਿਲ ਕੇ, ਦੋਸਤਾਂ 'ਚ ਬੈਠ ਕੇ ਜਾਂ ਆਪਣੇ ਘਰਾਂ 'ਚ ਬੈਠ ਕੇ ਨਹੀਂ ਹੱਸਦੇ। ਪਤਾ ਨਹੀਂ ਕਿਉਂ ਹਾਸਿਆਂ 'ਤੇ ਜਿਹੜੀਆਂ ਪਾਬੰਦੀਆਂ ਨੇ ਨਾ ਉਹ ਬਚਪਨ ਤੋਂ ਹੀ ਲਾ ਦਿੰਦੇ ਨੇ ਲੋਕ। ਜਿਵੇਂ ਵਿਚਾਰੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹਨਾਂ ਨੂੰ ਕਹਿਣਗੇ ਕੁੜੀਆਂ ਘੱਟ ਹੱਸਦੀਆਂ ਹੁੰਦੀਆਂ ਨੇ। ਦੱਸੋ ਮਤਲਬ ਕੁੜੀ ਜਾਂ ਮੁੰਡਾ ਹੋਣ 'ਤੇ ਹੱਸਣ ਦਾ ਕੀ ਲੋਜਿਕ ਹੈ ਕਿ ਕੁੜੀ ਘੱਟ ਹੱਸੂਗੀ, ਮੁੰਡਾ ਵੱਧ ਹੱਸੂਗਾ। ਫਿਰ ਜਦੋਂ ਵਿਆਹ ਕੇ ਚਲੀਆਂ ਜਾਂਦੀਆਂ ਨੇ ਉੱਥੇ ਕਹਿਣਗੇ ਜੀ ਨੂੰਹਾਂ ਇੰਨੀ ਉੱਚੀ ਨਹੀਂ ਹੱਸਦੀਆਂ ਹੁੰਦੀਆਂ, ਨੂੰਹਾਂ ਇੰਨੀ ਉੱਚੀ ਨਹੀਂ ਬੋਲਦੀਆਂ ਹੁੰਦੀਆਂ। ਹਾਸਾ ਤਾਂ ਨਾ ਤੁਹਾਡੀ ਦੇਹ ਦਾ ਇੱਕ ਖੇੜਾ ਹੈ, ਉਹਨੂੰ ਕੁੜੀਆਂ ਜਾਂ ਮੁੰਡਿਆਂ 'ਚ ਵੀ ਨਹੀਂ ਬੰਨਣਾ ਚਾਹੀਦਾ ਵੀ ਜਨਾਨੀ ਇੰਨਾ ਉੱਚੀ ਨਹੀਂ ਹੱਸੂਗੀ, ਜਨਾਨੀ ਇੰਨਾ ਉੱਚੀ ਨਹੀਂ ਬੋਲੂਗੀ। ਹਾਂ, ਇੱਕ ਸਲੀਕਾ, ਇੱਕ ਲਿਆਕਤ ਹਰ ਇੱਕ ਦੇ ਸੁਭਾਅ 'ਚ ਹੋਣੀ ਚਾਹੀਦੀ ਆ, ਉਹ ਮੁੰਡਿਆਂ ਦੇ ਸੁਭਾਅ 'ਚ ਵੀ ਅਤੇ ਕੁੜੀਆਂ ਦੇ ਸੁਭਾਅ 'ਚ ਵੀ। ਆਪਣੇ ਹਾਸਿਆਂ ਨੂੰ ਬਰਕਰਾਰ ਰੱਖੋ, ਜੋ ਜ਼ਿੰਦਗੀ 'ਚ ਮਿਲਿਆ ਉਹਨੂੰ ਖੂਬ ਇੰਜੋਏ ਕਰੋ ਅਤੇ ਕਦੇ ਕਦੇ ਆਪਣੇ ਉਹਨਾਂ ਪੁਰਾਣੇ ਦੋਸਤਾਂ ਨੂੰ ਜਾ ਕੇ ਮਿਲੋ ਜਿਨ੍ਹਾਂ ਨੂੰ ਤੁਸੀਂ ਕਾਲਜ ਟਾਈਮ ਜਿਨ੍ਹਾਂ ਦੇ ਨਾਲ ਪੜ੍ਹੇ ਹੋਏ ਹੋ, ਜਿਨ੍ਹਾਂ ਨਾਲ ਤੁਸੀਂ ਇੰਨਾ ਹੱਸਦੇ ਸੀ ਨਾ, ਇੰਨੀਆਂ ਗੱਲਾਂ ਕਰਦੇ ਸੀ ਕਿ ਤੁਹਾਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਯਾਰ ਸਿੰਸੀਅਰ ਹੋਣਾ ਕੀ ਹੁੰਦਾ, ਲਾਈਫ 'ਚ ਟੈਨਸ਼ਨਸ ਕੀ ਹੁੰਦੀਆਂ ਨੇ। ਆਪਾਂ ਕਹਿੰਦੇ ਹਾਂ ਨਾ ਕਿ ਕਾਲਜ ਟਾਈਮ ਜਿਹੜਾ ਹੁੰਦਾ ਉਹ ਸਭ ਤੋਂ ਸੋਹਣਾ ਟਾਈਮ ਹੁੰਦਾ, ਸਕੂਲ ਟਾਈਮ ਹੁੰਦਾ ਜਿਹੜਾ ਉਹ ਬਹੁਤ ਸੋਹਣਾ ਟਾਈਮ ਹੁੰਦਾ, ਕਿਉਂਕਿ ਅਸੀਂ ਬੇਪਰਵਾਹ ਸੀਗੇ, ਅਸੀਂ ਜ਼ਿੰਮੇਵਾਰੀਆਂ 'ਚ ਨਹੀਂ ਸੀ ਪਏ, ਅਸੀਂ ਦੁਨੀਆਂਦਾਰੀ 'ਚ ਨਹੀਂ ਸੀ ਪਏ। ਹੁਣ ਅੱਜ ਮੈਂ ਇਸ ਪ੍ਰੋਗਰਾਮ ਨੂੰ ਇੱਕ ਗੱਲ ਨਾਲ ਖਤਮ ਕਰਦੀ ਹਾਂ ਕਿ ਜੇ ਜਿੰਨੇ ਜ਼ਿਆਦਾ ਤੁਸੀਂ ਬੇਪਰਵਾਹ ਹੋਵੋਗੇ, ਲਾਪਰਵਾਹ ਨਹੀਂ, ਲਾਪਰਵਾਹ ਹੋਣਾ ਹੋਰ ਚੀਜ਼ ਹੁੰਦੀ ਆ, ਬੇਪਰਵਾਹ ਹੋਣਾ ਹੋਰ ਚੀਜ਼ ਹੁੰਦੀ ਆ। ਲਾਪਰਵਾਹ ਹੁੰਦੇ ਨੇ ਜਿਹੜੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਕਰਦੇ, ਜਿਹੜੇ ਝੂਠ ਬੋਲਦੇ ਨੇ, ਜਿਹੜੇ ਕਿਸੇ ਨਾਲ ਰਿਸ਼ਤੇ ਨਹੀਂ ਨਿਭਾ ਸਕਦੇ, ਅਤੇ ਬੇਪਰਵਾਹ ਹੁੰਦੇ ਨੇ ਜਿਹੜਾ ਕਿਸੇ ਦਾ ਮਾੜਾ ਸੁਣ ਕੇ ਵੀ ਹੱਸ ਛੱਡਦੇ ਨੇ, ਜਿਹੜੇ ਦੁਨੀਆਂਦਾਰੀ ਦੇ ਵਿੱਚ ਮਾੜੀਆਂ ਚੀਜ਼ਾਂ ਨੂੰ ਨੋਟਿਸ ਨਹੀਂ ਕਰਦੇ, ਚੰਗੀਆਂ ਚੀਜ਼ਾਂ ਨੂੰ ਵੇਖਦੇ ਨੇ, ਜਿਹੜੇ ਆਪਣੇ ਰਿਸ਼ਤਿਆਂ ਨੂੰ ਖੂਬਸੂਰਤੀ ਨਾਲ ਜਿਉਂਦੇ ਨੇ ਅਤੇ ਆਪਣੀ ਜਿਹੜੀ ਜ਼ਿੰਦਗੀ ਆ ਉਹਦਾ ਨਿਭਾਅ ਇੰਨਾ ਸੋਹਣਾ ਕਰਦੇ ਨੇ ਕਿ ਉਹਨਾਂ ਨੂੰ ਵੇਖ ਕੇ ਲੋਕਾਂ ਨੂੰ ਲੱਗਦਾ ਹੁੰਦਾ ਕਿ ਕਾਸ਼ ਯਾਰ ਅਸੀਂ ਵੀ ਇੰਨੇ ਸੋਹਣੇ ਹੋਈਏ।
ਸਤਿੰਦਰ ਸਰਤਾਜ ਹੋਣਾ ਦਾ ਹੁਣੇ ਇੱਕ ਗਾਣਾ ਆਇਆ ਜਿਹਦੇ ਵਿੱਚ ਇੱਕ ਲਾਈਨ ਸੀਗੀ ਕਿ ਕਾਸ਼ ਮਤਲਬ ਲੋਕੀ ਓਨੇ ਖੁਸ਼ ਹੋਣ ਜਿੰਨੇ ਉਹ ਸੋਸ਼ਲ ਮੀਡੀਆ ਤੇ ਦਿਖਦੇ ਨੇ। ਤੁਹਾਡੀ ਜ਼ਿੰਦਗੀ ਤੇ ਕਿਸੇ ਦੀ ਇਖਤਿਆਰੀ ਨਹੀਂ, ਦੁਨੀਆ ਤੇ ਆਏ ਹੋ ਭੜਥੂ ਪਾ ਦਿਓ, ਕੋਈ ਬੰਦਾ ਨਹੀਂ ਤੁਹਾਨੂੰ ਰੋਕ ਸਕਦਾ ਤੇ ਤੁਸੀਂ ਖੁਸ਼ ਰਹੋ। ਤੇ ਜਿਹੜੀ ਮੈਂ ਗੱਲ ਤੁਹਾਨੂੰ ਸੁਣਾਉਣ ਲੱਗੀ ਹਾਂ ਉਹ ਇਹੀ ਹੈ ਕਿ ਇੱਕ ਬੰਦੇ ਨੇ ਕੁਝ ਕੁ ਦਿਨ ਪਹਿਲਾਂ ਕਿਸੇ ਨੂੰ ਸਵਾਲ ਪੁੱਛਿਆ, ਕਹਿੰਦੇ ਵੀ ਜਦੋਂ ਤੁਸੀਂ ਕਿਸੇ ਲਈ ਕੁਝ ਕਰਦੇ ਹੋ ਤਾਂ ਤੁਹਾਨੂੰ ਉਮੀਦ ਹੁੰਦੀ ਹੈ ਕਿ ਉਹ ਬੰਦਾ ਤੁਹਾਡੇ ਲਈ ਕੁਝ ਕਰੇ। ਉਹ ਬੰਦਾ ਕਹਿੰਦਾ ਮੈਨੂੰ ਕਿਸੇ ਤੋਂ ਕੋਈ ਉਮੀਦ ਨਹੀਂ ਹੈਗੀ, ਮੈਨੂੰ ਸਿਰਫ ਇੰਨਾ ਪਤਾ ਹੁੰਦਾ ਕਿ ਜੋ ਮੈਂ ਕਰਤਾ ਉਹ ਮੈਂ ਠੀਕ ਕੀਤਾ ਤੇ ਉਹਦੇ ਬਦਲੇ ਮੈਨੂੰ ਕੋਈ ਕੀ ਦੇ ਰਿਹਾ, ਕੀ ਮਤਲਬ ਮੈਂ ਉਹਦੇ ਤੋਂ ਉਮੀਦ ਕਰਦਾ, ਇਹ ਮੇਰੀ ਜ਼ਿੰਦਗੀ ਦਾ ਚੈਪਟਰ ਨਹੀਂ ਹੈਗਾ। ਮੇਰੀ ਜ਼ਿੰਦਗੀ ਦਾ ਚੈਪਟਰ ਇਹੀ ਹੈ ਕਿ ਮੈਂ ਜੋ ਕਰਨਾ ਸੀ ਮੈਂ ਕਰਤਾ। ਤੇ ਉਹਨੂੰ ਅਗਲਾ ਸਵਾਲ ਪੁੱਛਿਆ ਗਿਆ ਕਿ ਜਦੋਂ ਤੂੰ ਕਿਤੋਂ ਲੰਘਦਾ ਜਾਂ ਜਦੋਂ ਤੂੰ ਆਪਣੇ ਕਿਸੇ ਦੋਸਤਾਂ 'ਚ ਬੈਠਦਾ, ਆਪਣੇ ਕਿਸੇ ਰਿਸ਼ਤਿਆਂ 'ਚ ਬੈਠਦਾ, ਜੇ ਤੇਰੇ ਬਾਰੇ ਕੋਈ ਗੱਲ ਕਰਦਾ ਜਾਂ ਤੇਰੀ ਪਿੱਠ ਪਿੱਛੇ ਕੋਈ ਗੱਲ ਕਰਦਾ ਤਾਂ ਉਹ ਤੈਨੂੰ ਕਿਵੇਂ ਲੱਗਦਾ? ਉਹ ਬੰਦਾ ਕਹਿੰਦਾ ਕਿ ਮੈਨੂੰ ਕੁਛ ਨਹੀਂ ਲੱਗਦਾ, ਕਿਉਂਕਿ ਮੈਂ ਕਹਿੰਦਾ ਕਿ ਦੁਨੀਆਂਦਾਰੀ ਆ, ਇੱਥੇ ਲੋਕ ਗੱਲਾਂ ਕਰਦੇ ਹੀ ਹੁੰਦੇ ਆ ਤੇ ਲੋਕਾਂ ਨੇ ਅੱਜ ਤੱਕ ਕੋਈ ਬੰਦਾ ਨਹੀਂ ਜਿਹਦੇ ਬਾਰੇ ਕੋਈ ਗੱਲ ਨਹੀਂ ਕੀਤੀ। ਜੇ ਉਹਨਾਂ ਨੇ ਦੋ ਚਾਰ ਮੇਰੇ ਬਾਰੇ ਕਰ ਲਈਆਂ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਇੰਨੀ ਸੋਹਣੀ ਲੱਗੀ ਇਹ ਗੱਲ, ਮੈਂ ਕਿਹਾ ਵੀ ਦੁਨੀਆ ਦੇ ਵਿੱਚ ਇੰਨੇ ਬੇਪਰਵਾਹ ਲੋਕ ਵੀ ਨੇ, ਜਦ ਕਿ ਅਸੀਂ ਤਾਂ ਛੋਟੀ ਜਿਹੀ ਗੱਲ ਕੋਈ ਸਾਨੂੰ ਕਹਿ ਦੇਵੇ ਅਸੀਂ ਸਾਰਾ ਦਿਨ ਉਹਦਾ ਚਿੰਤਨ ਕਰਦੇ ਹਾਂ ਤੇ ਉਹਦਾ ਚਿੰਤਨ ਕਰਕੇ ਅਸੀਂ ਆਪਣੇ ਕਿੰਨੇ ਕੰਮ ਨੇ ਜਿਹੜੇ ਖਰਾਬ ਕਰ ਲੈਂਦੇ ਹਾਂ। ਜਿਵੇਂ ਘਰ 'ਚ ਕਿਸੇ ਨੂੰ ਕੋਈ ਟੋਕ ਦੇਵੇ, ਉਹ ਬੰਦਾ ਰੋਟੀ ਛੱਡ ਕੇ ਬਹਿ ਜਾਂਦਾ। ਹੁਣ ਜਿਹਨੇ ਟੋਕਿਆ ਉਹਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ, ਜਿਹਨੇ ਰੋਟੀ ਛੱਡੀ ਉਹਦਾ ਨੁਕਸਾਨ ਹੋਇਆ। ਇਸੇ ਤਰ੍ਹਾਂ ਮਤਲਬ ਕਿਸੇ ਵੀ ਚੀਜ਼ ਨੂੰ ਆਪਣੇ ਦਿਲ ਤੇ ਨਾ ਲਾਓ, ਜੋ ਤੁਸੀਂ ਕਰ ਸਕਦੇ ਹੋ, ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹਦੇ 'ਚ ਖੁਸ਼ ਰਹੋ ਤੇ ਆਪਣੇ ਹਾਸਿਆਂ ਨੂੰ ਬਰਕਰਾਰ ਰੱਖੋ। ਇਹ ਹਾਸੇ ਜਿਉਂਦੇ ਰਹਿਣੇ ਚਾਹੀਦੇ ਨੇ, ਜਿੰਨਾ ਚਿਰ ਇਹ ਜਿਉਂਦੇ ਰਹਿਣਗੇ ਉਨਾ ਚਿਰ ਹੀ ਅਸੀਂ ਜਿਉਂਦੇ ਰਵਾਂਗੇ। ਤੇ ਅੱਜ ਦਾ ਪ੍ਰੋਗਰਾਮ ਇੰਨਾ ਹੀ ਸੀ, ਅਗਲੀ ਵਾਰ ਆਪਾਂ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।